ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਨੂੰ ਬਹੁਤ ਹੀ ਅਸਾਨ ਤਰੀਕੇ ਦੇ ਨਾਲ ਪਲਾਜ਼ੋ ਕਟਿੰਗ ਦੱਸਣ ਜਾ ਰਹੇ ਹਾਂ ਔਰ ਉਸ ਦੇ ਲਈ ਸਾਨੂੰ ਥੋੜ੍ਹੇ ਜਿਹੇ ਨਾਪ ਜ਼ਰੂਰੀ ਹੈ। ਉਹ ਨਾਪ ਕਿਹੜੇ ਆ? ਸਭ ਤੋਂ ਪਹਿਲਾਂ ਸਾਨੂੰ ਚਾਹੀਦੀ ਆ ਲੈਂਥ। ਲੈਂਥ ਸਾਡੇ ਕਸਟਮਰ ਦੀ ਹੈਗੀ ਹੈ 36 ਇੰਚ। ਉਸ ਤੋਂ ਬਾਅਦ ਤੁਸੀਂ ਲੈਣਾ ਹੈ ਆਸਣ। ਆਸਣ ਇੱਥੇ ਮੇਰੇ ਕਸਟਮਰ ਦਾ ਹੈਗਾ ਹੈ 12 ਇੰਚ। ਆਸਣ ਕੱਢਣ ਦਾ ਫਾਰਮੂਲਾ ਵੀ ਮੈਂ ਤੁਹਾਨੂੰ ਬਾਅਦ ਵਿੱਚ ਦੱਸਦੀ ਹਾਂ। ਉਸ ਤੋਂ ਬਾਅਦ ਥਾਈ, ਥਾਈ 13 ਇੰਚ, ਮੋਰੀ ਹੈਗੀ ਆ 10 ਇੰਚ। ਆਸਣ ਦਾ ਨਾਪ ਜੋ ਕੱਢਣ ਦੇ ਲਈ ਸਭ ਤੋਂ ਆਸਾਨ ਤਰੀਕਾ ਕੀ ਹੈ? ਤੁਸੀਂ ਹਿੱਪ ਸਾਈਜ਼ ਨੂੰ ਮੈਜ਼ਰ ਕਰ ਲੈਣਾ ਆ। ਹਿੱਪ ਨੂੰ ਫੋਰਥ ਪਾਰਟ ਕਰਕੇ ਉਹਦੇ ਵਿੱਚ ਤੁਸੀਂ 2 ਇੰਚ ਪਲੱਸ ਕਰ ਲੈਣਾ ਆ ਅਗਰ ਨਾਰਮਲ ਸਾਈਜ਼ ਹੈ। ਅਗਰ ਹੈਵੀ ਸਾਈਜ਼ ਹੈ ਤਾਂ ਤੁਸੀਂ ਉਸ ਦੇ ਵਿੱਚ 2.5 ਇੰਚ ਪਲੱਸ ਕਰ ਲੈਣਾ ਹੈ। ਠੀਕ ਹੈ, ਚਲੋ ਜੀ, ਹੁਣ ਅਸੀਂ ਕਰਦੇ ਹਾਂ ਕਟਿੰਗ। ਕੱਪੜੇ ਨੂੰ ਅਸੀਂ ਡਬਲ ਫੋਲਡ ਕਰਕੇ ਫੋਰ ਫੋਲਡ ਕਰ ਲਿਆ ਹੈ। ਸਭ ਤੋਂ ਪਹਿਲਾਂ ਉਹਨੂੰ ਅਸੀਂ ਆਪਣੀ ਵੱਲ ਨੂੰ ਛੋਟਾ ਦਾਨ ਨੂੰ ਫੋਲਡ ਕਰਕੇ ਉਸ ਤੋਂ ਬਾਅਦ ਅਸੀਂ ਉਹਨੂੰ ਡਬਲ ਫੋਲਡ ਕਰ ਲਿਆ। ਹੁਣ ਅਸੀਂ ਲਗਾਵਾਂਗੇ ਨੀਚੇ ਤੋਂ ਮੋਰੀ ਦਾ ਨਿਸ਼ਾਨ। ਜਿੰਨਾ ਤੁਸੀਂ ਫੋਲਡ ਕਰਨਾ ਚਾਹੁੰਦੇ ਆ, 2, 2.5, 3 ਇੰਚ, ਓਨਾ ਤੁਸੀਂ ਨਿਸ਼ਾਨ ਲਗਾ ਲੈਣਾ ਆ। ਮੈਂ ਇੱਥੇ 2.5 ਇੰਚ ਦਾ ਨਿਸ਼ਾਨ ਲਗਾ ਰਹੀ ਹਾਂ ਔਰ ਇਸ ਨੂੰ ਬਿਲਕੁਲ ਸਿੱਧਾ ਸਟ੍ਰੇਟ ਮੈਚ ਕਰ ਲੈਣਾ ਆ। ਇੱਥੋਂ ਅਸੀਂ ਲਗਾਵਾਂਗੇ ਹੁਣ ਪਲਾਜ਼ੋ ਦੀ ਲੈਂਥ ਦਾ ਨਾਪ। ਲੈਂਥ ਹੈਗੀ ਹੈ 36 ਇੰਚ। 36 ਇੰਚ 'ਤੇ ਮਾਰਕ ਕਰਕੇ ਇਹਨੂੰ ਬਿਲਕੁਲ ਸਿੱਧਾ ਸਕੇਲ ਦੇ ਨਾਲ ਮਿਲਾ ਲੈਣਾ ਹੈ ਔਰ ਉਹਦੇ ਉੱਤੇ ਅਸੀਂ ਲਗਾ ਲੈਣਾ ਹੈ 2 ਇੰਚ, ਕਿਉਂਕਿ ਮੈਂ ਲਾਸਟਿਕ ਦੇ ਲਈ ਰੱਖਿਆ ਹੈ। ਅਸੀਂ ਫੁੱਲ ਲਾਸਟਿਕ ਵਾਲਾ ਪਲਾਜ਼ੋ ਬਣਾ ਰਹੇ ਹਾਂ। ਹੁਣ ਇਹਨਾਂ ਨਿਸ਼ਾਨਾਂ ਨੂੰ ਅਸੀਂ ਬਿਲਕੁਲ ਸਿੱਧਾ ਸਟ੍ਰੇਟ ਮੈਚ ਕਰ ਲੈਣਾ ਆ। ਉਸ ਤੋਂ ਬਾਅਦ ਅਸੀਂ ਲਗਾਵਾਂਗੇ ਆਸਣ। ਆਸਣ ਸਾਡਾ ਸੀ 12 ਇੰਚ। 12 ਇੰਚ 'ਤੇ ਮਾਰਕਿੰਗ ਕਰ ਲੈਣੀ ਆ ਔਰ ਇਸ ਨੂੰ ਵੀ ਬਿਲਕੁਲ ਸਿੱਧਾ ਮੈਚ ਕਰ ਲੈਣਾ ਆ। ਮੈਚ ਕਰਨ ਤੋਂ ਬਾਅਦ ਹੁਣ ਅਸੀਂ ਸ਼ੇਪ ਫੱਟੀ ਲਵਾਂਗੇ। ਸ਼ੇਪ ਫੱਟੀ ਦੇ ਨਾਲ ਕੰਨੀ ਵਾਲੀ ਸਾਈਡ ਤੋਂ ਅੱਧਾ ਇੰਚ ਅੰਦਰ ਨੂੰ ਇੱਕ ਲਾਈਨ ਡਰਾ ਕਰਾਂਗੇ ਸ਼ੇਪ ਫੱਟੀ ਦੇ ਬਿਲਕੁਲ ਨਾਲ। ਇਸ ਨਿਸ਼ਾਨ ਤੋਂ ਅਸੀਂ ਥਾਈ ਦਾ ਨਾਪ ਲਵਾਂਗੇ। ਥਾਈ ਸਾਡੀ ਸੀ 13 ਇੰਚ, ਉਹ ਮੈਂ ਪੂਰਾ ਰਾਊਂਡ ਹੀ ਨਾਪ ਲਿਆ ਆ ਔਰ ਅੰਦਰ ਨੂੰ 2 ਇੰਚ ਲੈ ਲੈਣਾ। 2 ਇੰਚ ਇਹ ਅਸੀਂ ਕਮਰ ਵਾਸਤੇ ਅੰਦਰ ਲੂਜ਼ਿੰਗ ਦੇ ਲਈ ਹੈ ਪਹਿਲੇ ਹੀ। ਜੋ ਥਾਈ ਸੀ ਰਾਊਂਡ ਨਾਪ ਦੇ ਵਿੱਚ, ਉਹਦੇ ਵਿੱਚ ਹੀ ਲੂਜ਼ਿੰਗ ਸੀ। ਇੱਥੋਂ ਅਸੀਂ ਹੁਣ ਮਾਪ ਲੈਣਾ ਹੈ ਕਿ ਕਿੰਨਾ ਨਿਸ਼ਾਨ ਆਉਂਦਾ ਹੈ, ਕਿਉਂਕਿ ਅਸੀਂ ਲਾਸਟਿਕ ਵਾਲਾ ਪਲਾਜ਼ੋ ਬਣਾ ਰਹੇ ਹਾਂ। ਇਹਦੇ ਵਿੱਚ ਕਮਰ ਅਗਰ 1-2 ਇੰਚ ਵੱਧ ਘੱਟ ਹੋ ਜਾਂਦੀ ਹੈ, ਉਹ ਕੋਈ ਮੈਟਰ ਨਹੀਂ ਕਰਦਾ। ਅਗਰ ਤੁਸੀਂ ਬੈਲਟ ਵਾਲਾ ਪਲਾਜ਼ੋ ਬਣਾਉਂਦੇ ਆ ਤਾਂ ਉਹਦੇ ਲਈ ਸਾਨੂੰ ਪ੍ਰੋਪਰ ਮੈਜ਼ਰਮੈਂਟ ਦੀ ਜ਼ਰੂਰਤ ਹੈ। ਇੱਥੋਂ ਕਟਿੰਗ ਕਰ ਲਿਆ।
ਉੱਪਰ ਵਾਲੇ ਦੋ ਪਾਰਟਸ ਨੂੰ ਅਸੀਂ ਕਟਿੰਗ ਕਰ ਲਿਆ ਹੈ। ਹੁਣ ਅਸੀਂ ਬੈਕ ਪਾਰਟ ਦੀ ਮਾਰਕਿੰਗ ਕਰਨੀ ਹੈ। ਬੈਕ ਪਾਰਟ ਦੀ ਮਾਰਕਿੰਗ ਕਰਨ ਦੇ ਲਈ ਅਸੀਂ ਥਾਈ ਤੋਂ 2 ਇੰਚ ਐਕਸਟਰਾ ਮਾਰਜਨ ਰੱਖਣਾ ਹੈ ਬੈਕ ਪਾਰਟ ਨੂੰ, ਔਰ ਮੋਹਰੀ ਤੋਂ 1.5 ਇੰਚ ਦਾ ਨਿਸ਼ਾਨ ਲਗਾ ਲੈਣਾ ਔਰ ਇਸ ਨੂੰ ਸ਼ੇਪ ਫੱਟੀ ਦੇ ਨਾਲ ਮਿਲਾ ਲੈਣਾ ਹੈ। ਸ਼ੇਪ ਫੱਟੀ ਨਾਲ ਮਿਲਾਉਣ ਤੋਂ ਬਾਅਦ ਅਸੀਂ ਜੋ 2 ਇੰਚ ਦੀ ਮਾਰਕਿੰਗ ਕੀਤੀ ਸੀ ਉਸ ਨੂੰ ਬਿਲਕੁਲ ਸਿੱਧਾ ਸਟ੍ਰੇਟ ਲਾਈਨ ਨਾਲ ਡਰਾ ਕਰ ਲੈਣੀ ਹੈ, ਔਰ ਜੋ ਅਸੀਂ 2 ਇੰਚ ਇਲਾਸਟਿਕ ਵਾਲਾ ਨਾਪ ਸੀ ਉਸ ਤੋਂ ਬਿਲਕੁਲ ਸਿੱਧੀ ਲਾਈਨ ਡਰਾ ਕਰਕੇ ਉੱਪਰ ਨੂੰ 1.5 ਇੰਚ ਦਾ ਨਿਸ਼ਾਨ ਲਗਾ ਲੈਣਾ ਹੈ। ਅਸੀਂ 1.5 ਇੰਚ ਵਧਾ ਕੇ ਕੱਟਾਂਗੇ ਕਿਉਂਕਿ ਨੋਰਮਲ ਸਾਈਜ਼ ਹੈ। ਅਗਰ ਸਾਈਜ਼ ਦੇ ਹਿਸਾਬ ਦੇ ਨਾਲ ਤੁਸੀਂ 2, 3, 4 ਜਾਂ 5 ਇੰਚ ਤੱਕ ਵੀ ਇਸ ਨੂੰ ਵਧਾ ਸਕਦੇ ਹਾਂ। ਔਰ ਨੀਚੇ ਕਰੋਚ ਨੂੰ ਗੋਲਾਈ ਦੇ ਦੇਣੀ ਹੈ। ਇੱਥੋਂ ਅਸੀਂ ਕਟਿੰਗ ਕਰ ਦਾਂਗੇ ਬੈਕ ਪਾਰਟ ਨੂੰ। ਇੱਥੋਂ ਜੋ ਗੋਲਾਈ ਦੇਣੀ ਹੈ ਉਹ ਤੁਸੀਂ ਜ਼ਿਆਦਾ ਡੂੰਘਾਈ ਵਿੱਚ ਨਹੀਂ ਦੇਣੀ। ਅਗਰ ਜ਼ਿਆਦਾ ਡੂੰਘਾਈ 'ਚ ਗੋਲਾਈ ਦਓਗੇ ਤਾਂ ਉਹਦੇ ਨਾਲ ਪਲਾਜ਼ੋ ਦੇ ਵਿੱਚ ਜਿਹੜੀ ਹੈ ਆਸਣ ਵਿੱਚ ਖਿੱਚ ਪੈਣ ਲੱਗ ਜਾਂਦੀ ਹੈ। ਅਸੀਂ ਇੱਥੇ ਨਿਸ਼ਾਨ ਦੇ ਉੱਤੇ ਉੱਤੇ ਇਸ ਨੂੰ ਕਟਿੰਗ ਕਰ ਲੈਣੀ ਹੈ। ਇਸ ਤਰ੍ਹਾਂ ਕਟਿੰਗ ਕਰਨ ਦੇ ਨਾਲ ਤੁਹਾਡਾ ਪਲਾਜ਼ੋ ਬਿਲਕੁਲ ਹੀ ਪਰਫੈਕਟ ਬਣੂਗਾ। ਔਰ ਸਭ ਤੋਂ ਬਾਅਦ ਵਿੱਚ ਅਸੀਂ ਇਹ ਜੋ ਲਾਈਨ ਡਰਾ ਕੀਤੀ ਸੀ ਇਸ 'ਤੇ ਚਾਰੋਂ ਪਾਰਟਸ ਨੂੰ ਇਕੱਠਿਆਂ ਹੀ ਕਟਿੰਗ ਕਰ ਲੈਣੀ ਹੈ। ਇਸ ਤਰ੍ਹਾਂ ਕਟਿੰਗ ਕਰਨ ਤੋਂ ਬਾਅਦ ਅਸੀਂ ਇੱਥੇ ਫੋਲਡਿੰਗ ਦੇ ਕੱਟ ਲਗਾ ਲਵਾਂਗੇ। ਇਹ ਸਾਡਾ ਪਲਾਜ਼ੋ ਕਟਿੰਗ ਹੋ ਗਿਆ। ਅਗਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਸਬਸਕ੍ਰਾਈਬ ਔਰ ਲਾਈਕ ਜ਼ਰੂਰ ਕਰਿਓ।